ਆਪਣਾ ਹੁਣ ਤੇ ਉਹ ਪ੍ਰੈਸ ਵਾਲੇ ਵੇਖਣੇ ਆ। ਤੁਹਾਡੀ ਪਹਿਲਾਂ ਵੀ ਗੱਲ ਮੰਨ ਲਈ, ਅਸੀਂ ਗੱਡੀ ਪਰੇ ਕਰ ਲਈ ਆ। ਤੁਹਾਡੇ ਬੰਦਿਆਂ ਦੀ ਗੱਲ ਮੰਨ ਕੇ ਮੈਂ ਗੱਡੀ ਪਰੇ ਕਰਾਈ। ਉੱਤੋਂ ਪ੍ਰੈਸ ਵਾਲਿਆਂ ਨੇ ਵੇਖਿਆ ਤੂੰ ਮਾਰਨ ਲੱਗਾ। ਗੱਡੀ ਥਾਣੇ ਖੜਨੀ ਆ, ਨਾਲ ਆ ਡਰਾਈਵਰ। ਪਹਿਲਾਂ ਗੱਡੀ 'ਚ ਸਾਈਡ ਮਾਰੀ, ਮੁੜ ਕੇ ਡਰਾਈਵਰ ਨੂੰ ਲੱਗਾ ਮਾਰਨ ਲੱਗਾ, ਉਹਨੂੰ ਲੱਗਾ ਮਾਰ। ਇਹ ਗੱਡੀ ਖੜੋ, ਥਾਣੇ ਖੜਨੀ ਆ, ਚੱਲ ਚੱਲ।
ਧਾਰੀਵਾਲ ਵਕੀਲ ਨੂੰ ਗੱਡੀ ਥੱਲੇ ਦੇਣ ਦੀ ਕੀਤੀ ਕੋਸ਼ਿਸ਼। ਮਾਮਲਾ ਧਾਰੀਵਾਲ ਤੋਂ ਇੱਕ ਪ੍ਰਾਈਵੇਟ ਬੱਸ ਅਤੇ ਵਕੀਲ ਦੀ ਗੱਡੀ ਦੀ ਸਾਈਡ ਲੱਗਣ ਦਾ ਸਾਹਮਣੇ ਆਇਆ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਐਡਵੋਕੇਟ ਰਕੇਸ਼ ਰਣੀਆ ਤੇ ਐਡਵੋਕੇਟ ਜਸਵੀਰ ਸਿੰਘ ਪਾਹੜਾ ਗੁਰਦਾਸਪੁਰ ਨੇ ਦੱਸਿਆ ਕਿ ਪਹਿਲਾਂ ਤਾਂ ਇਹ ਨਿੱਜੀ ਕੰਪਨੀ ਦੀ ਪ੍ਰਾਈਵੇਟ ਬੱਸ ਨੇ ਮੇਰੀ ਗੱਡੀ ਨੂੰ ਸਾਈਡ ਮਾਰ ਦਿੱਤੀ। ਜਦ ਅਸੀਂ ਇਸ ਨੂੰ ਅੱਗੇ ਆ ਕੇ ਰੋਕਿਆ ਤਾਂ ਜਾਮ ਲੱਗਣ ਕਾਰਨ ਅਸੀਂ ਜਾਮ ਖੁਲ੍ਹਾ ਰਹੇ ਸੀ ਅਤੇ ਗੱਡੀ ਨੂੰ ਸਾਈਡ ਤੇ ਕਰਵਾ ਰਹੇ ਸੀ, ਪਰ ਬੱਸ ਡਰਾਈਵਰ ਨੇ ਜਾਣ ਬੁੱਝ ਕੇ ਮੈਨੂੰ ਗੱਡੀ ਥੱਲੇ ਦੇਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ ਕਈ ਵਾਰ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਕਿ ਧਾਰੀਵਾਲ ਦੇ ਵਿੱਚ ਪ੍ਰਾਈਵੇਟ ਬੱਸਾਂ ਬਹੁਤ ਤੇਜ਼ ਰਫ਼ਤਾਰ ਦੇ ਨਾਲ ਲੰਘਦੀਆਂ ਹਨ, ਜਿਸ ਨਾਲ ਕਈ ਹਾਦਸੇ ਵਾਪਰ ਚੁੱਕੇ ਹਨ, ਪਰ ਪ੍ਰਾਈਵੇਟ ਬੱਸਾਂ ਵਾਲੇ ਆਪਣੀ ਸਪੀਡ ਹੌਲੀ ਨਹੀਂ ਕਰਦੇ ਅਤੇ ਤੇਜ਼ ਰਫ਼ਤਾਰ ਦੇ ਵਿੱਚ ਹੀ ਸ਼ਹਿਰ ਦੇ ਵਿੱਚੋਂ ਬੱਸਾਂ ਕੱਢ ਕੇ ਖੜਦੇ ਹਨ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਬੱਸਾਂ ਦੀ ਸਪੀਡ ਤੇ ਰੋਕ ਲਗਾਈ ਜਾਵੇ ਅਤੇ ਇਹਨਾਂ ਦੀ ਸਪੀਡ ਦੀ ਲਿਮਟ ਰੱਖੀ ਜਾਵੇ ਕਿ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਬੱਸ ਸ਼ਹਿਰ ਵਿੱਚੋਂ ਕੱਢਣੀ ਚਾਹੀਦੀ ਹੈ। ਇਸ ਮੌਕੇ ਤੇ ਧਾਰੀਵਾਲ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ।
ਧਾਰੀਵਾਲ ਆਪਣੇ ਕਿਸੇ ਕੰਮ
ਸਰ, ਕੀ ਮਸਲਾ ਹੈ, ਕੀ ਮਸਲਾ ਹੈ?
ਮਸਲਾ ਇਹ ਹੈ ਜੀ, ਮੈਂ ਧਾਰੀਵਾਲ ਕਿਸੇ ਆਪਣੇ ਕੰਮ ਆ ਰਿਹਾ ਸੀ ਆਪਣੀ ਗੱਡੀ ਦੇ ਉੱਤੇ। ਇਹ ਬੱਸ ਆਈ ਆ ਬਹੁਤ ਤੇਜ਼, ਇਹਨੇ ਸਵਾਰੀਆਂ ਚੁੱਕਣੀਆਂ ਸੀ, ਇਹਨੇ ਆਉਂਦਿਆਂ ਮੇਰੀ ਗੱਡੀ ਨੂੰ ਸਾਈਡ ਮਾਰੀ ਆ। ਮੈਂ ਇਹਨੂੰ ਇੱਕ ਗਾਰ ਆ ਕੇ ਰੋਕਿਆ ਵਾ ਵੀ ਗੱਡੀ ਰੋਕੋ। ਅਸੀਂ ਬਾ- ਕੇ ਬਾਅਦ ਚ ਰਸ਼ ਪੈ ਗਿਆ ਵਾ, ਅਸੀਂ ਗੱਡੀ ਕਢਾਉਣ ਲੱਗੇ ਆ, ਇਹ ਡਰਾਈਵਰ ਨੇ ਫੜਾ ਦੌੜੀ ਮੈਨੂੰ ਥੱਲੇ ਦੇ ਦੇਣ ਲੱਗਾ, ਜਾਣ ਬੁੱਝ ਕੇ ਮੇਰੇ ਤੇ ਬੱਸ ਚੜਾ ਦੇਣ ਲੱਗਾ। ਮੁੜ ਕੇ ਮੈਂ ਆਪਣੀ ਕਿਸਮਤ ਨਾਲ ਬਚਿਆ ਵਾਂ, ਇਹ ਕਿਤੇ ਬਚਿਆ। ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਤੇ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਇਹ ਨਹੀਂ ਵੇਖਦੇ ਕੋਈ ਵੀ ਕੋਈ ਬੰਦਾ ਮਰ ਜੇ, ਛੋਟੀ ਗੱਡੀ ਵਾਲੇ ਨੂੰ ਵੇਖਦੇ। ਇਹਨਾਂ ਨੂੰ ਆਪਣੀ ਸਵਾਰੀਆਂ ਚੁੱਕਣਾ ਹੁੰਦਾ। ਕੋਈ ਮਾਲਕ ਕਹਿੰਦੇ ਨੇ ਵੀ ਤੁਸੀਂ ਵੱਧ ਤੋਂ ਵੱਧ ਟਾਈਮ ਚੁੱਕੋ, ਸਵਾਰੀਆਂ ਚੁੱਕੋ।
ਆਪਣਾ ਨਾਮ ਦੱਸ ਦਿਓ।
ਮੇਰਾ ਜਸਬੀਰ ਸਿੰਘ ਪਾਹੜਾ, ਐਡਵੋਕੇਟ ਗੁਰਦਾਸਪੁਰ।
ਸਰ, ਕੀ ਨਾਮ ਹੈ ਆਪਣਾ, ਕੀ ਮਸਲਾ ਹੈ ਸਾਰਾ?
ਮੇਰਾ ਨਾਮ ਰਕੇਸ਼ ਸ਼ਰਮਾ ਐਡਵੋਕੇਟ। ਆ ਜਿਹੜੀ ਆ ਗਾ- ਬੱਸ ਵਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਵਾਲੀ P B zero two A A W ਨੜਿੰਨਵੇਂ ਤੇਤੀ। ਪਹਿਲਾਂ ਇਹਨੇ ਸਾਡੇ ਵਕੀਲ ਸਾਹਿਬ ਸਰਦਾਰ ਜਸਬੀਰ ਸਿੰਘ ਪਾਹੜਾ, ਇਹਨਾਂ ਦੀ ਗੱਡੀ ਦੇ ਵਿੱਚ ਸਾਈਡ ਮਾਰੀ ਆ। ਗੱਡੀ ਦੇ ਵਿੱਚ ਸਾਈਡ ਮਾਰ ਕੇ ਇਹਨਾਂ ਨੂੰ ਅ, ਸੱਟ ਲਾਉਣ ਦੀ ਕੋਸ਼ਿਸ਼ ਕੀਤੀ ਆ। ਬਾਅਦ ਚ ਜਦੋਂ ਚਲੋ ਜਾਮ ਹੁੰਦਾ ਵੇਖ ਕੇ ਅਸੀਂ ਗੱਡੀ ਸਾਈਡ ਤੇ ਕਰਾ ਕੇ ਪਰੇ ਕਰਨ ਲੱਗਿਆ ਕਰਨ, ਇਹ ਹਫੜਾ ਦਫੜੀ ਦੇ ਵਿੱਚ ਗੱਡੀ ਭਜਾ ਕੇ ਇਹਨੇ ਵਕੀਲ ਸਾਹਿਬ ਦੇ ਵਿੱਚ ਗੱਡੀ ਮਾਰ ਕੇ, ਸਾਈਡ ਮਾਰ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹੋ ਜਿਹੇ ਜਿਹੜੇ ਨਸ਼ਾ ਕਰਕੇ ਜਿਹੜੇ ਡਰਾਈਵਰ ਗੱਡੀਆਂ ਚਲਾਉਂਦੇ ਆ, ਸਖਤ ਤੋਂ ਸਖਤ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਇਹ ਜਿਹੜੀ ਸਾਰੀ ਕਾਰਵਾਈ ਆ, ਤੁਸੀਂ ਆਪਣੀ ਅੱਖੀਂ ਵੇਖੀ ਆ, ਤੁਹਾਡੇ ਸਾਹਮਣੇ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ ਆ।
ਬਹੁਤ ਤੇਜ਼ ਹੁੰਦੀ ਆ ਪ੍ਰਾਈਵੇਟ ਗੱਡੀਆਂ, ਅੱਗੇ ਵੀ ਕਈ ਐਕਸੀਡੈਂਟ ਹੋ, ਕਈ ਮੌਤਾਂ ਹੋ ਚੁੱਕੀਆਂ। ਕੀ
ਇਹ ਇਹ ਸਿਰਫ ਇਹਨਾਂ ਨੂੰ ਇਹੋ ਹੁੰਦਾ ਵੀ ਸਾਡੇ ਮਾਲਕਾਂ ਦਾ ਹੁਕਮ ਆ ਵੀ ਟਾਈਮ ਚੁੱਕਣਾ ਵਾ, ਬੰਦਾ ਭਾਵੇਂ ਕੋਈ ਮਰਦਾ ਤੇ ਮਰ ਜੇ। ਇੰਨਾ ਇੰਨੀ ਜ਼ਿਆਦਾ ਪਾਪੂਲੇਸ਼ਨ ਸ਼ਹਿਰ ਦੇ ਵਿੱਚ ਆ, ਬ- ਪ- ਪੈਟਰੋਲ ਪੰਪ ਤੋਂ ਲੈ ਕੇ ਉਧਰ ਪੈਟਰੋਲ ਪੰਪ ਤੱਕ, ਪਰ ਇਹਨਾਂ ਦੀ ਰਫ਼ਤਾਰ ਸਿਰਫ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਜਿੰਨੇ ਮਰਜ਼ੀ ਬੰਦੇ ਮਰਦੇ ਨੇ। ਇੰਨੀ ਗੰਦੀ ਤਰੀਕੇ ਦੇ ਨਾਲ ਇਹ ਗੱਡੀ ਚਲਾਉਂਦੇ ਆ।
ਹੁਣ ਵੀ ਵੇਖਿਆ ਜਾ ਕੇ ਲੋਕਾਂ ਨੇ ਦੇਖਿਆ ਕਿ ਇਹਨਾਂ ਗੱਡੀ ਤੇਜ਼ ਚਲਾ ਕੇ ਕੱਢਣ ਦੀ ਕੋਸ਼ਿਸ਼।
ਮੈਂ ਕਿਹਾ ਜਿੰਨੀ ਪਬਲਿਕ ਹਾਜ਼ਰ ਸੀ ਕਿ ਸਾਰੀ ਪਬਲਿਕ ਨੇ ਵੇਖਿਆ ਵੀ ਇਹ ਗੱਡੀ ਸਾਈਡ ਤੇ ਕਰਾ ਕੇ ਰਸਤਾ ਬਣਾਉਂਦੇ ਆ ਵੀ ਪਬਲਿਕ ਲੰਘ ਜੇ। ਇਸ ਡਰਾਈਵਰ ਨੇ ਫਿਰ ਕੋਸ਼ਿਸ਼ ਕੀਤੀ ਆ ਇਹਨਾਂ ਨੂੰ ਅਹ, ਵਕੀਲ ਸਾਹਿਬ ਨੂੰ ਜਾਨ ਤੋਂ ਮਾਰਨ ਦੀ।
ਕੀ ਮੰਗ ਕੀ ਕਰਦੇ?
ਮੰਗੇ ਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਬਾਰ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਨੇ, ਬਾਰ ਕੌਂਸਲ ਪੰਜਾਬ ਹਰਿਆਣਾ ਦੇ ਕੋਆਪਟਡ ਮੈਂਬਰ ਨੇ, ਪੂਰੀ ਬਾਰ ਐਸੋਸੀਏਸ਼ਨ ਗੁਰਦਾਸਪੁਰ ਇਹਨਾਂ ਦੇ ਨਾਲ ਖਲੋਵੇਗੀ ਤੇ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਐਕਸ਼ਨ ਕਰਵਾਵਾਂਗੇ।